ਜੇ ਕਿਸੇ ਨੂੰ ਤੇਜ਼ਾਬ ਬਣਦਾ ਹੈ, ਤੁਸੀਂ ਰਾਤ ਨੂੰ ਔਲੇ ਭਿਉਂਦੇ ਹੋ, ਤਿੰਨ ਚਾਰ ਸੁੱਕਾ ਔਲਾ।
ਸੁੱਕਾ ਔਲਾ।
ਉਹਨੂੰ ਧੋ ਲਓ ਪਹਿਲਾਂ, ਧੋ ਕੇ ਫਿਰ ਉਹਨੂੰ ਭਿਉਂਦੇ ਹੋ। ਸਵੇਰ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਔਲਾ ਤੁਸੀਂ ਪੀਓ। ਜੇ ਸੋਥੋਂ ਨਹੀਂ ਉਵੇਂ ਪੀਆ ਜਾਂਦਾ, ਕਿਉਂਕਿ ਥੋੜਾ ਜਿਹਾ ਕੌੜਾ ਹੁੰਦਾ, ਕੜੱਤਣ ਹੁੰਦਾ, ਉਹਦੇ ਵਿੱਚ ਤੁਸੀਂ ਰਾਤ ਨੂੰ ਮਿੱਠਾ ਵੀ ਪਾ ਸਕਦੇ ਹੋ, ਗੁੜ ਪਾ ਸਕਦੇ ਹੋ, ਵੀ ਸ਼ੱਕਰ ਪਾ ਸਕਦੇ ਹੋ ਤੇ ਧਾਗਾ ਮਿਸਰੀ ਵੀ ਪਾ ਸਕਦੇ ਹੋ।
ਠੀਕ ਹੈ।
ਜਿਹਨੂੰ ਨਹੀਂ ਚੰਗਾ ਲੱਗਦਾ, ਪਰ ਉਹਦੇ ਨਾਲ ਤੁਹਾਡਾ ਕਦੇ ਤੇਜ਼ਾਬ ਨਹੀਂ ਬਣੂ। ਜੇ ਕਿਸੇ ਨੂੰ ਰੇਸ਼ਾ ਬਣਦਾ, ਉਹ 10-15 ਦਿਨ ਪੀ ਕੇ ਛੱਡ ਦੇ ਵਿੱਚੋਂ।
ਠੀਕ ਹੈ।
ਉਹਨੂੰ ਦੁਬਾਰਾ ਫੇਰ ਸ਼ੁਰੂ ਕਰ ਲੇ ਤੇ ਤੁਸੀਂ ਕਦੇ ਵੀ ਤੁਹਾਡੇ ਤੇਜ਼ਾਬ ਨਹੀਂ ਬਣੂਗਾ।
ਕਿਉਂਕਿ ਦਰਸ਼ਕੋ, ਵਿਟਾਮਿਨ ਸੀ ਹੁੰਦਾ ਔਲੇ ਦੇ ਵਿੱਚ ਤੇ ਇਹ ਆਪਣੀ ਇਮਿਊਨਿਟੀ ਨੂੰ ਬਹੁਤ ਜ਼ਿਆਦਾ ਸਟਰੋਂਗ ਕਰ ਦਿੰਦਾ ਏ, ਮਿਹਦੇ ਦੀ ਸਾਰੀ ਗਰਮੀ ਨੂੰ ਖਤਮ ਕਰ ਦਿੰਦਾ ਏ, ਕਿਉਂਕਿ ਠੰਡਾ ਹੁੰਦਾ ਏ।
ਠੰਡਾ ਹੁੰਦਾ।
ਸੋ ਇਹਦਾ ਨਤੀਜਾ ਅਸੀਂ ਖੁਦ ਆਪ ਅਜ਼ਮਾਇਆ ਹੋਇਆ ਏ, ਕਿਉਂਕਿ ਜਿੱਥੇ ਕਦੇ 4-5 ਦਿਨਾਂ ਬਾਅਦ ਤੇਜ਼ਾਬ ਦਾ ਕੈਪਸੂਲ ਲਈਦਾ ਸੀ, ਹੁਣ ਉੱਥੇ 15-20 ਦਿਨ ਲੰਘ ਜਾਂਦੇ ਆ। ਤੇ ਇਹਨੂੰ ਤੁਸੀਂ ਜ਼ਰੂਰ ਅਜ਼ਮਾਇਓ। ਤੇ ਦੂਜਾ ਨੁਸਖਾ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਉਹ ਹੈਗਾ ਵੀ ਜਿਵੇਂ ਮਿਸਰੀ।
ਹਾਂਜੀ।
ਧਾਗਾ ਮਿਸ਼ਰੀ, ਸੌਂਫ, ਭੁੰਨਿਆ ਹੋਇਆ ਜੀਰਾ।
ਹਾਂਜੀ।
ਇਹਨੂੰ ਤੁਸੀਂ ਤਿੰਨੇ ਨੂੰ ਰੋਸਟ ਕਰਕੇ, ਦੋ ਚੀਜ਼ਾਂ ਨੂੰ, ਜਿਵੇਂ ਸੌਂਫ, ਭੁੰਨਿਆ ਜੀਰਾ, ਇਹਨੂੰ ਥੋੜਾ ਰੋਸਟ ਕਰ ਲਓ, ਫਿਰ ਇਹਨੂੰ ਤੁਸੀਂ ਇਹਦਾ ਉਹ ਬਣਾ ਲਓ,
ਪੇਸਟ, ਪਾਊਡਰ ਬਣਾ ਲਓ।
ਪਾਊਡਰ ਵਿੱਚ ਮਿਸਰੀ ਪਾ ਲਓ।
ਧਾਗਾ ਮਿਸ਼ਰੀ।
ਹਾਂ, ਧਾਗਾ ਮਿਸ਼ਰੀ। ਫਿਰ ਇਹਨੂੰ ਤੁਸੀਂ ਇੱਕ ਚਮਚ ਦਹੀਂ 'ਚ ਪਾ ਸਕਦੇ ਹੋ।
ਦਹੀਂ 'ਚ ਪਾ ਸਕਦੇ ਹਾਂਜੀ।
ਦਹੀਂ 'ਚ ਵੀ ਪਾ ਸਕਦੇ ਹੋ। ਜੇ ਤੁਸੀਂ ਦਹੀਂ 'ਚ ਨਹੀਂ ਖਾ ਸਕਦੇ ਤਾਂ ਤੁਸੀਂ ਸ਼ਾਮ ਨੂੰ ਜਾਂ ਸਵੇਰੇ ਇੱਕ ਚਮਚਾ ਗੁਨਗੁਨੇ ਪਾਣੀ ਨਾਲ ਲੈ ਸਕਦੇ ਹੋ। ਉਹਦੇ ਨਾਲ ਤੁਹਾਨੂੰ ਬਹੁਤ ਪੇਟ ਦੀ ਰਾਹਤ ਮਿਲੂ।
ਹਾਂਜੀ, ਇਹ ਪੇਟ ਨੂੰ ਬਹੁਤ, ਭੁੰਨਿਆ ਹੋਇਆ ਜੀਰਾ ਪੇਟ ਨੂੰ ਬਹੁਤ ਜਲਦੀ ਠੀਕ ਕਰਦਾ।
ਬਹੁਤ ਜਲਦੀ ਠੀਕ ਕਰਦਾ।
ਹਾਂਜੀ। ਤੇ ਇਸ ਤੋਂ ਬਾਅਦ ਸੀਗਾ ਦਰਸ਼ਕੋ ਅਲਸੀ। ਅਲਸੀ ਦਾ ਨੁਸਖਾ ਇਹ ਆ ਜੀ, ਉਹ ਮੈਂ ਖੁਦ ਅਜ਼ਮਾਇਆ ਹੋਇਆ, ਕਿਉਂਕਿ ਤੇਗਵੀਰ ਦੇ ਜਨਮ ਤੋਂ ਬਾਅਦ ਮੇਰੇ ਮਤਲਬ ਛਾਈਆਂ ਬਹੁਤ ਪੈ ਗਈਆਂ ਸੀਗੀਆਂ। ਸੋ ਉਹ ਡਾਕਟਰਾਂ ਤੋਂ ਨਹੀਂ ਠੀਕ ਹੋਈਆਂ, ਕਿਉਂਕਿ ਉਹ ਆਪਾਂ ਨੂੰ ਆਇਰਨ ਕੈਲਸ਼ੀਅਮ ਤਾਂ ਦੇ ਦਿੰਦੇ ਆ, ਪਰ ਕੁਝ ਚੀਜ਼ਾਂ ਹੁੰਦੀਆਂ ਵੀ ਕੁਝ ਹੋਰ ਵੀ ਚੀਜ਼ਾਂ ਦੀ ਸਾਡੀ ਸਰੀਰ ਨੂੰ ਲੋੜ ਹੁੰਦੀ ਹੈ। ਸੋ ਤੁਸੀਂ ਅਲਸੀ ਲੈ ਲੈਣੀ ਆ, ਅਲਸੀ ਨੂੰ ਥੋੜਾ ਜਿਹਾ ਭੁੰਨ ਕੇ ਤੇ ਉਹਦਾ ਪਾਊਡਰ ਬਣਾ ਲੈਣਾ, ਤੇ ਕਿਉਂਕਿ ਇਹਦੇ 'ਚ ਓਮੇਗਾ 3 ਹੁੰਦਾ ਏ ਤੇ ਆਪਣੀ ਡਾਈਟ ਦੇ ਵਿੱਚ ਬਹੁਤ ਘੱਟ ਆਪਾਂ ਨੂੰ ਓਮੇਗਾ 3 ਮਿਲਦਾ ਏ, ਜੋ ਕਿ ਸਾਨੂੰ ਅਲਸੀ ਤੋਂ ਮਿਲਦਾ ਏ। ਤੇ ਅਲਸੀ ਨੂੰ ਰੋਸਟ ਕਰਕੇ ਪਾਊਡਰ